ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਤੇ ਦੋਸਤੋ, ਮੈਂ ਤੁਹਾਡੇ ਲਈ ਲੈ ਕੇ ਆਇਆ ਅਹਿਮ ਖਬਰਾਂ ਪ੍ਰੋਗਰਾਮ। ਅਹਿਮ ਖਬਰਾਂ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਇਹਨਾਂ ਖਬਰਾਂ ਦੇ ਵਿੱਚ ਸੁਣਾਉਂਦੇ ਹਾਂ ਪਹਿਲਾਂ ਤੁਹਾਨੂੰ ਅੱਜ ਦੀਆਂ ਅਹਿਮ ਖਬਰਾਂ ਦਾ ਸੰਖੇਪ। ਜਲੰਧਰ ਵਿੱਚ 24 ਮਈ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਚੋਣਾਂ ਦੇ ਸੰਬੰਧ ਵਿੱਚ, ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਖਤ ਕਦਮ ਜਿਹੜੇ ਆ ਉਹ ਚੱਕਣੇ ਸ਼ੁਰੂ ਕਰ ਦਿੱਤੇ ਨੇ। ਤੇ ਜਗਬੀਰ ਸਿੰਘ ਬਰਾੜ ਵੱਲੋਂ ਇੱਕ ਵਾਰੀ ਫਿਰ ਪਲਟੀ ਮਾਰ ਦਿੱਤੀ ਗਈ ਹੈ। ਤੇ ਉੱਥੇ ਹੀ ਵਿਧਾਨ ਸਭਾ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਰਜਿੰਦਰ ਸਿੰਘ ਸੰਧੂ ਨੇ ਕਾਂਗਰਸ ਵਿੱਚ ਸ਼ਮੂਲੀਅਤ ਕਰ ਲਈ ਹੈ। ਤੇ ਆਓ ਹੁਣ ਇਹਨਾਂ ਖਬਰਾਂ ਦਾ ਤੁਹਾਨੂੰ ਸੁਣਾਉਂਦੇ ਹਾਂ ਵਿਸਤਾਰ। ਦੋਸਤੋ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਮਾਹੌਲ ਸਿਆਸੀ ਬਹੁਤ ਗਰਮ ਹੋ ਗਿਆ ਹੈ। ਤੇ ਉੱਥੇ ਹੀ ਅਗਰ ਮੌਸਮ ਦੀ ਗੱਲ ਕੀਤੀ ਜਾਵੇ ਤੇ ਮੌਸਮ ਪੰਜਾਬ ਦੇ ਵਿੱਚ 45 ਡਿਗਰੀ ਤੇ ਕਿਤੇ ਕਿਤੇ 47 ਡਿਗਰੀ ਦੀ ਵੀ ਗੱਲ ਕੀਤੀ ਜਾ ਰਹੀ ਹੈ। ਮੌਸਮ ਬਹੁਤ ਗਰਮ ਹੈ। ਇਸ ਮੌਸਮ ਨੂੰ ਲੈ ਕੇ ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਛੁੱਟੀਆਂ ਹੋਣ ਤੋਂ ਬਾਅਦ ਬੱਚਿਆਂ ਨੇ ਨਾਨਕਿਆਂ ਨੂੰ, ਮਾਸੀਆਂ ਦੇ, ਭੂਆ ਦੇ ਜਾਣ ਦੇ ਪ੍ਰੋਗਰਾਮ ਬਣਾ ਲਿਆ, ਜਦੋਂ ਕਿ ਸਰਕਾਰ ਦੀ ਇਹ ਚਿੰਤਾ ਸੀ ਕਿ ਗਰਮੀ ਬਹੁਤ ਹੈ, ਇਸ ਗਰਮੀ ਦੇ ਵਿੱਚ ਕੋਈ ਵੀ ਬੱਚਾ ਜਿਹੜਾ ਬੇਹੋਸ਼ ਹੋ ਸਕਦਾ, ਕਿਉਂਕਿ ਸਟਾਫ ਨੂੰ ਸਕੂਲ ਵਿੱਚ ਆਉਣ ਦੀਆਂ ਹਦਾਇਤਾਂ ਹੈ। ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਤੇ ਸਕੂਲਾਂ ਦੇ ਵਿੱਚੋਂ ਛੁੱਟੀਆਂ ਹੋਣ ਤੋਂ ਬਾਅਦ ਮਾਪਿਆਂ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਗਰਮੀ ਤੋਂ ਬਚਾਉਣ ਲਈ ਘਰਾਂ ਵਿੱਚ ਰੱਖਿਆ ਜਾਵੇ। ਇਹ ਕਿਵੇਂ ਹੋ ਸਕਦਾ ਕਿ ਨਹੀਂ, ਜਾਂ ਮਾਪਿਆਂ ਨੇ ਬੱਚਿਆਂ ਨੂੰ ਛੁੱਟੀਆਂ ਕੱਟਣ ਲਈ ਰਿਸ਼ਤੇਦਾਰਾਂ ਦੇ ਭੇਜਣਾ, ਇਹ ਵੀ ਅਕਸਰ ਹੁੰਦਾ ਹੀ ਰਹਿੰਦਾ, ਲੰਮੇ ਸਮੇਂ ਤੋਂ ਹੁੰਦਾ ਆਇਆ ਹੈ। ਤੇ ਆਓ ਹੁਣ ਸਿਆਸੀ ਖਬਰਾਂ ਵੱਲ ਰੁਖ ਕਰਦੇ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 24 ਮਈ ਨੂੰ ਜਲੰਧਰ ਵਿੱਚ ਆ ਰਹੇ। ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਸਖਤ ਕਰਨੇ ਜਿਹੜੇ ਸ਼ੁਰੂ ਕਰ ਦਿੱਤੇ ਆ। ਉਸ ਨੂੰ ਲੈ ਕੇ ਫੈਸਲੇ ਸਖਤ ਸਖਤ ਲਏ ਜਾ ਰਹੇ ਆ। ਤੇ ਇਸ ਆਮਦ ਤੇ ਜਲੰਧਰ ਵਾਸੀਆਂ ਨੂੰ ਜ਼ਰੂਰ 24 ਤਰੀਕ ਨੂੰ, 23 ਤਰੀਕ ਨੂੰ ਜਿਹੜੀਆਂ ਕਈ ਮੁਸ਼ਕਲਾਂ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪਊਗਾ। ਇਸ ਦੌਰਾਨ ਕਈ ਵਾਰੀ ਟ੍ਰੈਫਿਕ ਕਈ ਰਸਤਿਆਂ ਤੇ ਬੰਦ ਕਰ ਦਿੱਤਾ ਜਾਂਦਾ ਹੈ ਤੇ ਹੋਰ ਵੀ ਲੋਕਾਂ ਨੂੰ ਆਪਣੇ ਘਰਾਂ ਤੋਂ ਉਸ ਰਸਤਿਆਂ ਤੇ ਉਸ ਮੁਹੱਲਿਆਂ ਵਿੱਚ ਜਿੱਧਰ ਪ੍ਰਧਾਨ ਮੰਤਰੀ ਦਾ ਇਹ ਪ੍ਰੋਗਰਾਮ ਹੋਣਾ ਆ, ਉੱਧਰ ਸਖਤੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪ੍ਰਸ਼ਾਸਨ ਨੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਵੀ ਇਹੋ ਜਿਹਾ ਕੋਈ ਮਸਲਾ ਨਹੀਂ ਰਹਿਣ ਦੇਣਾ ਜਿਹੜਾ ਉਹਨਾਂ ਨੂੰ ਕੱਲ੍ਹ ਨੂੰ ਕੋਈ ਸਮੱਸਿਆ ਬਣੇ। ਤੇ ਆਓ ਹੁਣ ਗੱਲ ਕਰ ਲੈਂਦੇ ਹਾਂ, ਜਲੰਧਰ ਕੈਂਟ ਹਲਕੇ ਤੋਂ ਕਿਸੇ ਸਮੇਂ ਵਿਧਾਇਕ ਰਹੇ ਨੇ ਜਗਬੀਰ ਬਰਾੜ। ਤੇ ਇੱਕ ਵਾਰ ਫੇਰ ਜਗਬੀਰ ਸਿੰਘ ਬਰਾੜ ਪਲਟੀ ਮਾਰ ਗਏ ਨੇ। ਉਹਨਾਂ ਨੇ ਪਲਟੀ ਮਾਰ ਕੇ ਬੀਜੇਪੀ ਜੁਆਇਨ ਕੀਤੀ ਆ। ਬੀਜੇਪੀ ਜੁਆਇਨ ਕਰਨ ਤੋਂ, ਦੋਸਤੋ, ਇੱਥੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ, ਪੰਚਾਇਤ ਵਿਭਾਗ ਦੇ ਵਿੱਚ ਉਹ ਬੀਡੀਓ ਸਨ, ਨੌਕਰੀ ਤੋਂ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਤੇ ਜਲੰਧਰ ਕੈਂਟ ਤੋਂ ਉਹ ਇੱਥੋਂ ਵਿਧਾਇਕ ਚੁਣੇ ਗਏ। ਕੋਈ ਸਮਾਂ ਆਇਆ, ਉਹਨਾਂ ਨੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ। ਨਕੋਦਰ ਤੋਂ ਕਾਂਗਰਸ ਨੇ ਉਹਨਾਂ ਨੂੰ ਚੋਣ ਲੜਾਈ ਤੇ ਇੱਥੋਂ ਉਹ ਫਿਰ ਇੱਕ ਵਾਰ ਪਲਟੀ ਮਾਰ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਤੇ ਕੈਂਟ ਤੋਂ ਉਹਨਾਂ ਨੇ ਚੋਣ ਲੜੀ, ਪਰ ਉਹ ਫਿਰ ਪ੍ਰਗਟ ਸਿੰਘ ਤੋਂ ਚੋਣ ਹਾਰੇ। ਪਹਿਲਾਂ ਵੀ ਉਹ ਪ੍ਰਗਟ ਸਿੰਘ ਤੋਂ ਹਾਰ ਚੁੱਕੇ ਸੀ ਤੇ ਉਹਨਾਂ ਨੇ ਹੁਣ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਸੀ। ਆਮ ਆਦਮੀ ਪਾਰਟੀ ਨੇ ਜਲੰਧਰ ਕੈਂਟ ਤੋਂ ਜਿਵੇਂ ਬੀਬੀ ਰਾਜਵਿੰਦਰ ਕੌਰ ਥਿਆੜਾ ਨੂੰ ਇੰਚਾਰਜ ਬਣਾ ਦਿੱਤਾ ਹਲਕੇ ਦਾ, ਉਹ ਤੋਂ ਲੱਗਦਾ ਹੈ ਬਰਾੜ ਨੂੰ ਲੱਗਿਆ ਹੋਣਾ ਕਿ ਮੇਰੀ ਵਾਰੀ ਹੁਣ ਇੱਥੇ ਆਉਣੀ ਮੁਸ਼ਕਲ ਹੈ ਤੇ ਉਹ ਕੈਂਟ ਤੋਂ ਫਿਰ ਚੋਣ ਲੜਨਾ ਚਾਹੁੰਦੇ ਨੇ ਤੇ ਇਸ ਕਰਕੇ ਉਹ ਭਾਜਪਾ ਵਿੱਚ ਚਲੇ ਗਏ ਨੇ। ਤੇ ਹੁਣ ਮਗਰ ਦੇਖਣਾ ਹੋਊਗਾ ਕਿ ਕਿਹੜੀ ਪਾਰਟੀ ਬਚੀ ਹੈ ਜਿੱਥੇ ਬਰਾੜ ਅਜੇ ਹੋਰ ਵੀ ਪਲਟੀ ਮਾਰ ਸਕਦੇ ਆ। ਇਹ ਕਹਿਣਾ ਜਿਹੜਾ ਆ ਉਹ ਇੱਥੇ ਬਹੁਤ ਜ਼ਿਕਰਯੋਗ ਜ਼ਰੂਰੀ ਹੈ, ਕਿਉਂਕਿ ਬਸਪਾ ਰਹਿੰਦੀ ਹੈ, ਹੋਰ ਵੀ ਕੋਈ ਪਾਰਟੀ ਹੋ ਸਕਦੀ ਹੈ ਜਿੱਥੇ ਬਰਾੜ ਜਾ ਸਕਦੇ ਆ ਤੇ ਬਸਪਾ ਵਾਲਿਆਂ ਨੂੰ ਵੀ ਜਿਹੜੀ ਆ ਉਹ ਤਿਆਰੀ ਰੱਖਣੀ ਚਾਹੀਦੀ ਹੈ। ਅਗਰ ਉਹ ਸੰਪਰਕ ਕਰਨ ਆਉਣ ਵਾਲੇ ਸਮੇਂ ਤਾਂ ਉਹਨਾਂ ਨੂੰ ਬਸਪਾ ਵਿੱਚ ਵੀ ਮੇਰੇ ਖਿਆਲ ਨਾਲ ਪਾਰਟੀ ਲੈ ਲਊਗੀ। ਤੇ ਹੁਣ ਗੱਲ ਕਰਦੇ ਹਾਂ ਹਲਕਾ ਵਿਧਾਨ ਸਭਾ ਫਿਲੌਰ ਦੀ, ਜਿੱਥੇ ਆਮ ਆਦਮੀ ਪਾਰਟੀ ਦੇ ਮੁੱਢਲੇ ਮੈਂਬਰ, ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਜੁੜੇ ਹੋਏ ਰਜਿੰਦਰ ਸੰਧੂ, ਜਿਨ੍ਹਾਂ ਨੇ ਕਾਂਗਰਸ ਜੁਆਇਨ ਕਰ ਲਈ ਹੈ ਤੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤੀ ਹੈ। ਰਜਿੰਦਰ ਸੰਧੂ ਨੇ ਆਪਣਾ ਇਹ ਭਾਸ਼ਣ ਦੇ ਵਿੱਚ ਕਿਹਾ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਤਾਂ ਉਹਨਾਂ ਨੇ ਕਿਹਾ ਕਿ ਬੜੀ ਜਿਹੜਾ ਆ ਪਿਛਲੇ ਸਮੇਂ ਤੋਂ ਉਹਨਾਂ ਨੂੰ ਮੁਸ਼ਕਲ ਆ ਰਹੀ ਸੀ, ਕਿਉਂਕਿ ਉਹ ਜਿਹੜੀਆਂ ਪਾਰਟੀਆਂ ਦੇ ਖਿਲਾਫ ਬੋਲਦੇ ਸੀ, ਉਸ ਦੌਰਾਨ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਨਹੀਂ ਖੜੀ, ਜਿਹਦੇ ਕਰਕੇ ਉਹਨਾਂ ਦੀ ਮਜਬੂਰੀ ਬਣ ਗਈ। ਅਗਰ ਪਾਰਟੀ ਸਮਰਥਨ ਹੀ ਨਹੀਂ ਕਰਦੀ, ਪਾਰਟੀ ਸਹਿਯੋਗ ਹੀ ਨਹੀਂ ਕਰਦੀ, ਜਿਸ ਪਾਰਟੀ ਲਈ ਉਹਨੇ ਹੁਣ ਤੱਕ ਲੰਮੀ ਲੜਾਈ ਲੜੀ ਆ, ਉਹ ਪਾਰਟੀ ਲਈ ਕਿਉਂ ਦੂਜੀਆਂ ਪਾਰਟੀਆਂ ਨਾਲ ਲੜਨ? ਕਿਉਂਕਿ ਉਹਨਾਂ ਨੇ ਦੱਸਿਆ ਕਿ ਪਾਰਟੀ ਦੇ ਵਿੱਚ ਸਭ ਕੁਝ ਅੱਛਾ ਨਹੀਂ ਤੇ ਤਾਂਹੀਓ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਜੁਆਇਨ ਕਰ ਲਈ ਹੈ। ਤੇ ਇਸ ਜੁਆਇਨਿੰਗ ਨੂੰ ਲੈ ਕੇ ਉਹਨਾਂ ਦੇ ਨਾਲ ਪੰਚ, ਸਰਪੰਚ ਤੇ ਹੋਰ ਵੀ ਬਹੁਤ ਬਹੁਤ ਜਿਹੜੇ ਆਗੂ ਸ਼ਾਮਲ ਹੋਏ ਆ ਕਾਂਗਰਸ ਦੇ ਵਿੱਚ ਦੱਸਿਆ ਜਾ ਰਿਹਾ। ਤੇ ਇਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਬਹੁਤ ਉਤਸ਼ਾਹਤ ਨੇ। ਉਹਨਾਂ ਨੇ ਇਸ ਸ਼ਮੂਲੀਅਤ ਨੂੰ ਲੈ ਕੇ ਕਿਹਾ ਕਿ ਮੈਨੂੰ ਫਿਲੌਰ ਦੇ ਵਿੱਚ ਬਹੁਤ ਵੱਡੀ ਲੀਡ ਮਿਲੂਗੀ, ਜਿੱਤ ਉਹਨਾਂ ਨੇ ਆਪਣੀ ਯਕੀਨੀ ਦੱਸਿਆ। ਤੇ ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ, ਕਾਂਗਰਸ ਦੇ ਵਿਧਾਇਕ ਨੇ ਫਿਲੌਰ ਤੋਂ ਬਿਕਰਮ ਸਿੰਘ ਚੌਧਰੀ, ਜਿਹੜੇ ਪਿਛਲੇ ਸਮੇਂ ਤੋਂ ਪਾਰਟੀ ਨੇ ਸਸਪੈਂਡ ਕੀਤੇ ਹੋਏ ਆ ਤੇ ਇੱਥੇ ਇਸ ਹਲਕੇ ਨੂੰ ਦੇਖ ਰਹੇ ਨੇ। ਚਰਨਜੀਤ ਸਿੰਘ ਚੰਨੀ ਦੇ ਪਰਿਵਾਰ ਵੱਲੋਂ ਹਲਕਾ ਫਿਲੌਰ ਨੂੰ ਦੇਖਿਆ ਜਾ ਰਿਹਾ ਤੇ ਇਸ ਸ਼ਮੂਲੀਅਤ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਚੰਨੀ ਫਿਲੌਰ ਦੇ ਵਿੱਚ ਬਿਨਾਂ ਚੌਧਰੀ ਤੋਂ ਜਿਹੜਾ ਕਾਮਯਾਬੀ ਕਰ ਗਿਆ, ਇਹ ਆਪਣੇ ਆਪ ਵਿੱਚ ਵੱਡੀ ਕਾਮਯਾਬੀ ਸਮਝੀ ਜਾਂਦੀ ਹੈ। ਤੇ ਉੱਥੇ ਦੋਸਤੋ, ਆਖਰੀ ਖਬਰ ਤੁਹਾਡੇ ਨਾਲ ਇਹ ਸਾਂਝੀ ਕਰ ਲੈਂਦੇ ਹਾਂ। ਜਿਵੇਂ ਕਿ ਦੇਸ਼ ਦੇ ਵਿੱਚ ਜਿਹੜੀ ਆਖਰੀ ਪੜਾਅ ਚੋਣਾਂ ਦਾ, ਉਹਦੇ ਵਿੱਚ 1 ਜੂਨ ਨੂੰ ਪੰਜਾਬ ਦੇ ਵਿੱਚ ਵੀ ਵੋਟਾਂ ਪੈਣੀਆਂ। ਉਸ ਨੂੰ ਲੈ ਕੇ ਹੁਣ ਵੱਖ-ਵੱਖ ਪਾਰਟੀਆਂ ਦੇ ਹਾਈ ਕਮਾਂਡ ਜਿਹੜੀ ਆ, ਉਹਨੇ ਆਖਰੀ ਰੁਖ ਜਿਹੜਾ ਪੰਜਾਬ ਵੱਲ ਨੂੰ ਕਰ ਲਿਆ। ਜਿਵੇਂ ਕਿ ਤੁਸੀਂ ਸੁਣਿਆ ਕਿ 24 ਤਰੀਕ ਨੂੰ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ, ਪੰਜਾਬ ਵਿੱਚ ਆ ਰਹੇ ਆ, ਅਮਿਤ ਸ਼ਾਹ ਵੀ ਆ ਰਹੇ ਨੇ ਪੰਜਾਬ ਵਿੱਚ। ਉੱਥੇ ਹੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਤੇ ਹੋਰ ਵੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ, ਉਹ ਪੰਜਾਬ ਦੇ ਵਿੱਚ ਲਗਾਤਾਰ 4-5 ਦਿਨ ਇੱਥੇ ਰਹੇਗੀ। ਇਸ ਤਰ੍ਹਾਂ ਕਾਂਗਰਸ ਦੀ ਗੱਲ ਕਰਦੇ ਹਾਂ, ਰਾਹੁਲ ਗਾਂਧੀ ਤੇ ਹੋਰ ਕਾਂਗਰਸ ਦੇ ਵੱਡੇ ਕੱਦ ਦੇ ਜਿਹੜੇ ਲੀਡਰ ਆ, ਉਹ ਵੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੇ ਜਲੰਧਰ, ਪਟਿਆਲਾ ਤੇ ਹੋਰ ਥਾਵੀਂ ਜਿਹੜੇ ਉਹ ਰੈਲੀਆਂ ਨੂੰ ਸੰਬੋਧਨ ਕਰਨਗੇ। ਤੇ ਇੱਥੇ ਹੀ ਗੱਲ ਕਰ ਲੈਂਦੇ ਹਾਂ ਬਸਪਾ ਦੀ। ਬਸਪਾ ਦੀ ਵੱਡੀ ਲੀਡਰ ਆ, ਕੌਮੀ ਪ੍ਰਧਾਨ ਕਹਿ ਸਕਦੇ ਹਾਂ, ਕਨਵੀਨਰ ਕਹਿ ਸਕਦੇ ਹਾਂ ਪਾਰਟੀ ਦੀ ਬਸਪਾ ਦੀ, ਕੁਮਾਰੀ ਭੈਣ ਮਾਇਆਵਤੀ ਵੀ ਪੰਜਾਬ ਦੇ ਵਿੱਚ ਆ ਰਹੇ ਆ। ਤੇ ਦੋਸਤੋ, ਇਹਨਾਂ ਇਲੈਕਸ਼ਨਾਂ ਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੇ ਲੋਕ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਆ, ਕਿਹੜੀ ਪਾਰਟੀ ਤੇ ਪੰਜਾਬ ਦੇ ਲੋਕਾਂ ਨੂੰ ਉਮੀਦ ਹੈ, ਕਿਹੜੀ ਪਾਰਟੀ ਨੂੰ ਵੱਧ ਵੋਟਾਂ ਮਿਲਣਗੀਆਂ, ਕਿਹੜੀ ਪਾਰਟੀ ਨੂੰ ਸਭ ਤੋਂ ਘੱਟ ਵੋਟਾਂ ਮਿਲਣਗੀਆਂ। ਇਹ ਵੀ 4 ਜੂਨ ਨੂੰ ਸਾਰੀਆਂ ਗੱਲਾਂ ਸਾਹਮਣੇ ਆ ਜਾਣੀਆਂ। ਉਦੋਂ ਵੀ ਤੁਹਾਨੂੰ ਅਸੀਂ ਆਪਣੀਆਂ ਖਬਰਾਂ ਵਿੱਚ ਦੱਸਾਂਗੇ ਕਿਹੜੀ ਕਿਹੜੀ ਪਾਰਟੀ ਨੂੰ ਕਿੰਨੇ ਕਿੰਨੇ ਪਰਸੈਂਟੇਜ ਵੋਟ ਮਿਲੀ ਹੈ। ਤੇ ਅੱਜ ਦੀਆਂ ਖਬਰਾਂ ਦਾ ਇੱਥੇ ਕਰਦੇ ਹਾਂ ਸਮਾਪਤੀ। ਤੁਸੀਂ ਵੇਖਦੇ ਰਹੋ BilgaNews Online ਚੈਨਲ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਕਰਨਾ ਦੋਸਤੋ ਭੁੱਲਣਾ ਨਾ। ਤੇ ਅਗਰ ਅਜੇ ਵੀ ਤੁਸੀਂ BilgaNews Online ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਤੇ ਦਿਓ ਹੁਣ ਇਜਾਜ਼ਤ, ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।